ਤੁਹਾਡੇ ਨਾਲ ਗੱਲਬਾਤ ਕਰਦਾ ਸੀ ਕਿ ਆ ਗੱਲਬਾਤ ਹੈ?
ਸਾਡੇ ਨਾਲ ਕਰਦਾ ਸੀ, ਸਾਨੂੰ ਸਿਰਫ ਇਹੋ ਆਂਦਾ ਵੀ ਇਹਨੂੰ ਮੰਗਾਓ ਇੱਧਰ, ਇਹਨੂੰ ਮੰਗਾ ਕੇ ਪੁੱਛੀਏ ਆਪਾਂ, ਇਹਨੂੰ ਮੰਗਾਓ ਮੰਮੀ। ਮੈਂ ਇਹੋ ਆਖਿਆ, ਮੈਂ ਨਵਜੋਤ ਇੱਕ ਵਾਰੀ ਤੂੰ ਚੱਲ ਜੀ, ਬਾਅਦ ਚ ਤੂੰ ਜਾ ਕੇ ਉੱਥੇ ਉਹਨੂੰ ਪੁੱਛੀ।
ਰੀਜ਼ਨ ਹੀ ਹੋਵੇ ਤੇ ਮਰਦਾ ਵਾ। ਉਹਦੇ ਰੀਜ਼ਨ ਹੀ ਬਹੁਤ ਵੱਡਾ ਸੀ ਉਹਦਾ। ਉਹਦੀ ਵਾਈਫ ਨੇ ਪਤਾ ਹੀ ਨਹੀਂ ਉਹਨੂੰ ਕੀ ਕੁਝ ਉਹ ਕਰਦੀ ਰਹੀ, ਜਿਹੜੇ ਕੰਮਾਂ ਤੋਂ ਉਹ ਡੱਕਦਾ ਸੀ ਉਹ ਡੱਕੀ ਨਹੀਂ ਸੀ ਰਹਿੰਦੀ, ਨਹੀਂ ਹੀ ਰਹਿੰਦੀ। ਉਹ ਸਾਡੇ ਅੱਗੇ ਰੋਂਦਾ ਸੀ। ਕਿਸੇ ਵਕਤ ਉਹਨੇ ਆਖਣਾ ਵੀ ਇਹ ਨਹੀਂ ਜੇ ਕੰਟਰੋਲ 'ਚ ਹੈਗੀ, ਆਖ ਦੇਣਾ ਚੱਲ ਕੋਈ ਨਹੀਂ ਵੀਰਾ, ਤੂੰ ਮਿੱਠਿਆਂ ਹੋ ਕੇ ਉਹਦੇ ਨਾਲ ਬਾਹਰ ਚੱਲ ਜਾ, ਫਿਰ ਬਾਅਦ 'ਚੋਂ ਵੇਖ ਲਾਂਗੇ। ਮਿੱਠਿਆਂ ਹੋ ਕੇ ਚੱਲ ਜਾ ਤੂੰ, ਫਿਰ ਅਸੀਂ ਬਾਅਦ 'ਚੋਂ ਵੇਖ ਲਾਂਗੇ। ਅਸੀਂ ਅਜੇ ਵੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਲੀਜ਼ ਸਾਡੀ ਹੈਲਪ ਕਰੋ, ਕੁਛ ਕੁਛ ਵੀ ਹੈਲਪ ਕਰੋ, ਥੋੜ੍ਹੀ ਬਹੁਤੀ ਕਰ ਦਿਓ। ਇੱਥੇ ਤਰਨ ਤਾਰਨ ਦੇ ਐਸ ਪੀ ਸਾਹਿਬ ਆ, ਮੈਨੂੰ ਹੁਣ ਉਹਨਾਂ ਦਾ ਪਤਾ ਨਹੀਂ ਆ, ਪਰ ਉਹਨਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਵੀ ਕਿਰਪਾ ਕਰਕੇ ਸਾਡੇ ਕੋਲ ਪਹੁੰਚਣ, ਸਾਡੀ ਸੁਣਨ, ਸਾਡੀ ਸਾਡੀ ਜਿਹੜੀ ਮੰਗ ਹੈ ਉਹਨੂੰ ਪੂਰੀ ਕਰ ਦੇਣ।
K R T News Network, ਮੈਂ ਤੁਹਾਡਾ ਦੋਸਤ ਵਿਨੋਦ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚਾਲ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹੈ ਪਿੰਡ। ਉੱਥੇ ਇੱਕ ਐਸੀ ਘਟਨਾ ਵਾਪਰੀ ਹੈ ਜਿੱਥੇ ਦਿਲ ਦਹਿਲਾਉਣ ਵਾਲੀ, ਜਿਹੜਾ ਇੱਕ ਨੌਜਵਾਨ ਹੈ ਉਸ ਉਸਦਾ ਜਿਹੜਾ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ, ਤਾਂ ਸਾਲ ਪਹਿਲਾਂ ਹੀ ਆਈਲੈਟਸ ਕਰਵਾ ਕੇ ਉਹਨਾਂ ਉਸ ਵੱਲੋਂ ਆਪਣੀ ਘਰ ਦੀ ਨੂੰ ਕੈਨੇਡਾ ਕੈਲਗਰੀ ਦੇ ਵਿੱਚ ਭੇਜਿਆ ਗਿਆ, ਤਾਂ ਉੱਥੇ ਉਹਦੇ ਕੋਈ ਗਲਤ ਰਿਲੇਸ਼ਨ ਬਣ ਜਾਂਦੇ ਹਨ, ਤਾਂ ਉਸ ਨੂੰ ਨਾ ਸਹਾਰਦੇ ਹੋਏ ਜਿਹੜਾ ਨੌਜਵਾਨ ਵੱਲੋਂ ਕੱਲ੍ਹ ਜਿਹੜਾ ਪੱਖੇ ਨਾਲ ਲਟਕ ਕੇ ਫਾਹਾ ਲੈ ਕੇ ਜਿਹੜੀ ਖੁਦਕੁਸ਼ੀ ਜਿਹੜੀ ਕਰ ਲਿੱਤੀ ਗਈ। ਤਾਂ ਨੌਜਵਾਨ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਨੌਜਵਾਨ ਦੀ, ਮ੍ਰਿਤਕ ਨੌਜਵਾਨ ਦੀ। ਗੱਲਬਾਤ ਕਰਦੇ ਹਾਂ, ਕੀ ਹੈ ਮਾਮਲਾ ਸਾਰਾ ਸਾਰਾ ਜਾਣਦੇ ਹਾਂ। ਆਓ ਗੱਲਬਾਤ। ਹਾਂਜੀ ਮਾਤਾ ਜੀ, ਮਾਮਲਾ।
ਮਾਤਾ ਜੀ, ਪੁੱਤ ਮੈਂ ਇਨਸਾਫ ਦੇਣੀ ਵੀ ਐਸਐਸਪੀ, ਡੀਐਸਪੀ।
ਕੀ ਨਾਂ ਸੀ ਬੇਟੇ ਤੁਹਾਡੇ ਦਾ ਨਾਂ ਕੀ?
ਨਵਜੋਤ ਸਿੰਘ।
ਤੇ ਕਿੰਨਾ ਚਿਰ ਹੋਇਆ ਜੀ ਵਿਆਹ ਨੂੰ?
ਤਿੰਨ ਸਾਲ ਹੋ ਚੁੱਕੇ।
ਤੇ ਕੀ ਹੋਇਆ ਫਿਰ, ਕੀ ਤਿੰਨ ਸਾਲ ਹੋਏ ਵਿਆਹ ਨੂੰ?
ਤਿੰਨ ਸਾਲ ਵਿਆਹ ਨੂੰ ਹੋਏ ਆ। ਇਹਨੇ ਆਪਸ ਵਿੱਚ ਝਗੜਾ ਚੱਲਦਾ ਸੀ ਤੇ ਤਿੰਨ ਸਾਲ ਵਿਆਹ ਨੂੰ ਹੋਏ ਤੇ ਇਹਨਾਂ ਤਿੰਨ ਮਹੀਨੇ ਚਾਰ ਹੋ ਗਏ, ਉਹਨਾਂ ਆਪਸ ਵਿੱਚ ਝਗੜਾ ਦੋ ਜੀਆਂ ਦਾ ਚੱਲਦਾ ਸੀ। ਪਹਿਲਾਂ ਸਾਡੇ ਬੇਟੇ ਨੇ ਦਵਾਈ ਪੀਤੀ ਇਹਦੇ ਨਾਲ ਲੜ ਕੇ, ਫਿਰ ਉਹਨਾਂ ਆਪਦੀ ਖੁਦਕੁਸ਼ੀ ਕਰ ਲਈ ਤੇ ਹੁਣ ਖੁਦਕੁਸ਼ੀ ਕਰਕੇ ਮੇਰਾ ਪੁੱਤ ਨੇ ਅਸੀਂ ਆਣ ਕੇ ਵੇਖਿਆ ਉਹਨੂੰ, ਮੁੜ ਕੇ ਬੰਦੇ ਇਕੱਠੇ ਕੀਤੇ, ਉਹਨੇ ਸਾਨੂੰ ਵੀਡੀਓ ਕਾਲ ਕਰਕੇ, ਉਹਦੇ ਨਾਲ ਵੀਡੀਓ ਕਾਲ ਕਰਕੇ ਉਹਨੇ ਪਾ ਲਿਆ, ਉਹਨੇ ਵੀਡੀਓ ਕਾਲ ਕਰਕੇ ਸਾਨੂੰ ਦੱਸਿਆ, ਆਪਦੇ ਸਹੁਰੇ ਨੂੰ ਦੱਸਿਆ, ਡੈਡੀ ਮਤਲਬ ਕਿ ਨਵਜੋਤ ਨੂੰ ਵੇਖੋ ਜਾ ਕੇ, ਉਹਨੇ ਲੈ ਲਿਆ। ਫਿਰ ਅਸੀਂ ਆਏ ਹਾਂ, ਫਿਰ ਅਸੀਂ ਗੁਆਂਢੀਆਂ ਨੂੰ ਆਵਾਜ਼ ਮਾਰ ਕੇ ਬੇਟਾ ਆਪਦਾ ਪੱਖੇ ਤੋਂ ਲਾਇਆ ਏ। ਸਾਨੂੰ ਇਹੋ ਇਨਸਾਫ ਆ, ਸਾਨੂੰ ਇਨਸਾਫ ਚਾਹੀਦਾ ਏ, ਪਰ ਇਹੋ ਜਿਹਾ ਰਿਸ਼ਤਾ ਮੁੜ ਕੇ ਨਾ ਕੋਈ ਕਰੇ ਤੇ ਬੇਟੀ ਨੂੰ ਨਾ ਕਿਸੇ ਨੂੰ ਤਿਆਰ ਥੱਲੇ। ਮੈਂ ਤੇ ਲੁੱਟੀ ਗਈ, ਦੂਜਾ ਘਰ ਹੋਰ ਨਾ ਕੋਈ ਲੁੱਟਿਆ ਜਾਵੇ। ਸਾਨੂੰ ਇਹੋ ਇਨਸਾਫ ਚਾਹੀਦਾ ਏ ਸਰਕਾਰ ਕੋਲੋਂ, ਇਹੋ ਹੱਥ ਜੋੜ ਕੇ ਬੇਨਤੀ ਹੈ ਸਾਡੀ ਐਸਐਸਪੀ ਸਾਹਿਬ ਨੂੰ, ਸਾਡੀ ਇਹੋ ਬੇਨਤੀ।
ਪੰਜਾਬ ਸਰਕਾਰ ਨੂੰ, ਤਰਨ ਤਾਰਨ ਵਾਲੇ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਬੱਚੀ ਬੱਚਾ ਕੋਈ ਬਾਹਰ ਇੱਦਾਂ ਨਾ ਘਲਾਓ, ਇਕੱਲਾ ਨਾ ਭੇਜੋ। ਮੈਂ ਤਾਂ ਲੁੱਟੀ ਗਈ, ਹੋਰ ਕਰਨ ਵਾਲੇ ਤੇ ਹੈਗਾ ਕੋਈ।
ਕਿੰਨੇ ਬੱਚੇ ਸੀ ਮਾਤਾ ਜੀ ਤੁਹਾਡੇ?
ਮੇਰੇ ਦੋ ਬੇਟੇ ਬੇਟੇ ਦੋ ਬੱਚੇ ਆ, ਇੱਕ ਬੇਟੀ ਤੇ ਇੱਕ ਬੇਟਾ। ਬੇਟੀ, ਹਾਂਜੀ।
ਇਕਲੌਤਾ ਬੇਟਾ ਸੀ ਤੁਹਾਡਾ? ਇਕਲੌਤਾ ਬੇਟਾ ਸੀ ਇਹ?
ਹਾਂਜੀ ਹਾਂਜੀ, ਬੇਟੀ ਵੀ ਆਪਣੀ, ਇੱਕ ਬੇਟੀ ਉਹ ਵੀ ਬਾਹਰ ਆ ਕੈਨੇਡਾ ਹੀ। ਹਾਂਜੀ।
ਤੇ ਕੀ ਕਾਰਨ ਰਿਹਾ, ਪਤਾ ਹੈ ਕੁਝ ਕਿ ਕਾਹਤੋਂ ਇਹਨੇ ਸੁਸਾਈਡ ਕੀਤਾ ਜੀ?
ਨਹੀਂ, ਇਹ ਨਹੀਂ ਪਤਾ, ਘਰ ਨਹੀਂ ਸਨ ਹੈਗੀ।
ਵਹੁਟੀ ਨਾਲ ਲੜ ਕੇ, ਵਹੁਟੀ ਨਾਲ ਲੜ ਕੇ।
ਵਹੁਟੀ ਨਾਲ ਲੜ ਕੇ ਕੀਤਾ ਵਾ। ਵਹੁਟੀ ਨਾਲ ਹੀ ਪਹਿਲਾਂ ਲੜਦਾ ਰਿਹਾ, ਦੋ ਤਿੰਨ ਮਹੀਨੇ ਹੋ ਗਏ, ਦੋ ਤਿੰਨ ਮਹੀਨੇ ਹੋ ਗਏ।
ਜੇ ਉਹ ਗਲਤ ਨਾ ਹੁੰਦੀ ਤੇ
ਗਲਤ ਸੀ ਕਦਮ ਚੁੱਕੇ ਸੀ ਉਹਨੇ, ਵੇਖ ਨਹੀਂ ਸੀ ਜਰਿਆ, ਵੇਖ ਜਰਦਾ ਨਹੀਂ ਸੀ ਤੇ ਉਹਨੂੰ ਉਠਾਉਂਦਾ ਸੀ ਤੇ ਉਹ ਅੜਦੀ ਨਹੀਂ ਸੀ। ਜਿੱਥੇ ਪਹਿਲਾਂ ਕੰਮ ਕਰਦੀ, ਉੱਥੋਂ ਹੀ ਉਹਨੇ ਫੇਰ ਕੰਮ ਤੋਂ ਰੋਕ ਲਿਆ ਵੀ ਉੱਥੇ ਨਹੀਂ ਤੂੰ ਕੰਮ ਤੇ ਜਾਣਾ, ਉੱਥੇ ਫੇਰ ਕੰਮ ਤੇ ਲੱਗ ਗਈ।
ਐਨ ਉਹਨੇ ਇੱਕ ਸਟੇਟਮੈਂਟ ਦਿਓ ਮੇਰੀ ਐਨ ਤੇ ਇੱਕ ਸਟੇਟਮੈਂਟ ਲਓ ਮੇਰੀ।
ਜਿੱਦਣ ਦੀ ਉੱਥੇ ਕੰਮ ਤੇ ਲੱਗੀ, ਇਹਨੂੰ ਆਖਿਆ ਤੂੰ ਆ ਜਾ ਇੱਕ ਵਾਰੀ ਵਾਪਸ, ਪਰ ਉਹ ਨਹੀਂ ਆਈ।
ਤੁਹਾਡੇ ਨਾਲ ਗੱਲਬਾਤ ਕਰਦਾ ਸੀ ਵੀ ਆ ਗੱਲਬਾਤ ਹੈ?
ਸਾਡੇ ਨਾਲ ਕਰਦਾ ਸੀ, ਇਹਨੂੰ ਸਿਰਫ ਇਹੋ ਆਂਦਾ ਵੀ ਇਹਨੂੰ ਮੰਗਾਓ ਇੱਧਰ, ਇਹਨੂੰ ਮੰਗਾ ਕੇ ਪੁੱਛੀਏ ਆਪਾਂ, ਇਹਨੂੰ ਮੰਗਾਓ ਮੰਮੀ। ਮੈਂ ਇਹੋ ਆਖਿਆ, ਮੈਂ ਇਹਨੂੰ ਜੋਤ ਇੱਕ ਵਾਰੀ ਤੂੰ ਚੱਲ ਜੀ, ਬਾਅਦ ਚ ਤੂੰ ਜਾ ਕੇ ਉੱਥੇ ਉਹਨੂੰ ਪੁੱਛੀ, ਫੇਰ ਉਹਨੂੰ ਬਾਅਦ ਚ ਪੁੱਛਾਂਗੇ, ਫੇਰ ਉਹਨੂੰ ਇੱਥੇ ਸੁੱਟ ਦਾਂਗੇ ਵੀ ਇੱਧਰ ਆ ਜਾ ਤੇ ਤੂੰ ਉੱਥੇ।
ਹੁੰਦੀ ਨਹੀਂ ਸੀ, ਮੰਗਾਉਂਦੇ ਹਾਂ।
ਮੰਗਾਉਣੇ ਸਾਂ ਤੇ ਸਾਡੇ ਆਖੇ ਆਉਂਦੀ ਨਹੀਂ ਸੀ। ਕਹਿੰਦੀ ਕਦੀ ਕਹਿੰਦੀ ਮੈਂ ਫੀਸ ਤਾਰਨੀ, ਕਦੀ ਕਹਿੰਦੀ ਕੁਛ ਕਰਨਾ, ਕਦੀ ਕਹਿੰਦੀ ਮੈਂ ਕੁਛ ਕਰਨਾ, ਮੈਂ ਕਾਲਜ ਪੜ੍ਹਨਾ।
ਕਦੀ ਕਹਿੰਦੀ ਮੇਰੇ ਕਾਲਜ ਦੇ ਪੇਪਰ ਨਹੀਂ ਆਏ।
ਚਾਰ ਮਹੀਨੇ ਹੁਣ ਉਹਨੂੰ ਛੁੱਟੀਆਂ ਸੀ, ਹੁਣ ਉਹ ਆ ਵੀ ਸਕਦੀ ਸੀ, ਆਉਣਾ ਹੁੰਦਾ ਤੇ, ਪਰ ਨਹੀਂ ਸਾਡੇ ਆਖੇ ਨਹੀਂ ਲੱਗੀ। ਸਾਨੂੰ ਫੋਨ ਵੀ ਬੜਾ ਘੱਟ ਕਰਦੀ ਸੀ।
ਇੰਨੀ ਵੱਡੀ ਘਟਨਾ ਹੋਣ ਦੇ ਬਾਵਜੂਦ ਉਹਨੇ
ਦੁਬਾਰਾ ਫ-
ਹੁਣ ਵੀ ਨਹੀਂ ਉਹਨੇ ਕੱਲ੍ਹ ਦਾ ਸਾਨੂੰ ਕੋਈ ਫੋਨ ਕੀਤਾ, ਨਾ ਕੋਈ ਵੀਡੀਓ ਕਾਲ ਕੀਤੀ, ਨਾ ਮੇਰੇ ਬੇਟੇ ਨਵਜੋਤ ਨੂੰ ਵੇਖਿਆ ਵੀਡੀਓ ਕਾਲ। ਕੱਲ੍ਹ ਦਾ ਦੁਪਹਿਰ ਦਾ ਮੁੱਕਾ ਬੇਟਾ, ਨਾ ਸਾਨੂੰ ਉਹਦੀ ਕੋਈ ਵੀਡੀਓ ਕਾਲ ਆਈ, ਨਾ ਸਾਡੇ ਬੇਟੇ ਨੂੰ ਕੋਈ ਆਈ, ਕੋਈ ਫੋਨ ਨਹੀਂ ਆਇਆ। ਨੈਟ ਉਹਨੇ ਬੰਦ ਕੀਤਾ।
ਤੇ ਤੁਸੀਂ ਦੱਸਿਆ ਆਪਣੀ ਨੂੰਹ ਨੂੰ ਵੀ ਇਸ ਤਰ੍ਹਾਂ ਖਤਮ ਹੋ ਗਿਆ ਜਾਂ ਮਰ ਚੁੱਕਿਆ ਜੀ?
ਹਾਂਜੀ, ਉਹਨੇ ਹੀ ਸਾਨੂੰ ਦੱਸਿਆ ਵਾ ਕਿ ਫਾਹਾ ਲੈ ਲਿਆ ਤੇ ਅੰਦਰ ਵੇਖੋ।
ਉਹਨੇ ਹੀ ਸਾਨੂੰ ਦੱਸਿਆ।
ਫਿਰ ਉਹਨੂੰ ਪਤਾ ਵੀ ਲੱਗ ਗਿਆ ਵਾ, ਜਦੋਂ ਵੀਡੀਓ ਕਾਲ ਬੰਦ ਹੋ ਗਈ, ਉਹਨੂੰ ਪਤਾ ਲੱਗ ਗਿਆ ਮੁੱਕ। ਵੀਡੀਓ ਕਾਲ 'ਚ ਵੀ ਮੁੱਕਦਾ ਮੁੱਕਦਾ ਹੀ ਵਿਖਾਇਆ ਉਹਨੇ ਆਪਣੇ ਆਪ ਦੇ ਵਿੱਚ ਤੇ ਚੜ੍ਹ ਕੇ ਤੇ ਕੁਰਸੀ ਰੱਖ ਕੇ ਤੇ
ਦੁਬਾਰਾ ਕੋਈ ਗੱਲਬਾਤ ਹੋਈ ਤੁਹਾਡੀ ਨੂੰਹ ਦੇ ਨਾਲ?
ਨਾ ਨਹੀਂ ਨਾ ਉਹਨਾਂ ਨਹੀਂ ਅਜੇ ਤੱਕ ਕੋਈ ਨਹੀਂ ਹੋਈ ਸਾਡੀ ਕੱਲ੍ਹ ਦੀ ਨਹੀਂ ਮੁੜ ਕੇ ਗੱਲ।
ਮੂੰਹ ਨਹੀਂ ਵੇਖਿਆ।
ਚਾਰ ਪੰਜ ਦਿਨ ਹੋ ਗਏ, ਪੰਜ ਛੇ, ਚਾਰ ਪੰਜ ਦਿਨ ਹੋ ਗਏ ਉਹਦੀ ਨਵੇਂ ਉਦੋਂ ਹੀ ਕਰਦੀ ਜਦੋਂ ਇਹ ਮਤਲਬ ਝਗੜਦੇ ਦੋਵੇਂ ਜੀ, ਉਦੋਂ ਸਾਨੂੰ ਦੱਸਦੀ। ਬਾਕੀ ਉਸ ਤਰ੍ਹਾਂ ਸਾਡਾ ਹਾਲ ਚਾਲ ਦੋ ਮਹੀਨੇ ਤਿੰਨ ਹੋ ਗਏ ਪੁੱਛਣੋਂ ਹਟ ਗਈ ਸੀ। ਅਸੀਂ ਇੱਧਰੋਂ ਲਾ ਕੇ ਉਹਨੂੰ ਪੁੱਛਦੇ ਮਾੜਾ ਮੋਟਾ ਫੋਨ ਤੇ ਉਹ ਸਾਡਾ ਚੁੱਕਦੀ ਤੇ ਮਾੜਾ ਮੋਟਾ ਗੱਲ ਕਰਕੇ ਕੱਟ ਦਿੰਦੀ, ਇੰਨੀ ਗੱਲ ਨਹੀਂ ਸਾਡੇ ਨਾਲ।
ਹੁਣ ਕੀ ਮੰਗ ਕਰਦੇ ਜੀ?
ਹੁਣ ਇਹੋ ਮੰਗ ਕਰਦੇ ਹਾਂ ਵੀ ਸਾਡਾ ਇਨਸਾਫ ਚਾਹੀਦਾ, ਮੰਗ ਇਹੋ ਹੀ ਆ ਇਨਸਾਫ ਤਰਨ ਤਾਰਨ ਐਸ ਸਾਡਾ ਇਨਸਾਫ ਪੰਜਾਬ ਸਰਕਾਰ ਚਾਹੀਦਾ।
ਤਰਨ ਤਾਰਨ ਵਾਲੇ ਐਸ ਐਸ ਪੀ ਤੋਂ ਸਾਡਾ ਤੇ ਸਰਕਾਰ, ਪੰਜਾਬ ਸਰਕਾਰ ਤੋਂ।
ਹੋਰ ਨਾ ਕਿਸੇ ਨਾਲ ਹੋਵੇ, ਮੇਰੇ ਨਾਲ ਧੋਖਾ ਹੋ ਗਿਆ, ਹੋਰ ਨਾ ਕਿਸੇ ਨਾਲ।
ਤੁਹਾਡੀ ਲੜਕੀ ਦੇ ਪਰਿਵਾਰ ਵਾਲਿਆਂ ਨਾਲ ਗੱਲ ਹੋਈ ਕੋਈ?
ਲੜਕੀ ਵਾਲੇ ਪਰਿਵਾਰ ਵਾਲਿਆਂ ਨਾਲ ਨਹੀਂ, ਹੁਣ ਪਹਿਲਾਂ ਹੀ ਹੁੰਦੀਆਂ ਰਹੀਆਂ ਜਦੋਂ ਲੜਦੇ ਲੁੜਦੇ ਰਹੇ। ਉਹਨੇ ਪੈਸੇ ਪਾਏ ਉਹਨਾਂ ਨੂੰ, ਜਿੱਥੋਂ ਸਾਡੇ ਬੇਟੇ ਨੇ ਗੁੱਸਾ ਕੀਤਾ, ਪੈਸੇ ਪਾਏ ਦੋ ਢਾਈ ਲੱਖ ਰੁਪਈਆ ਉਹਨਾਂ ਨੂੰ ਪਾਤਾ ਉਹਨੇ। ਉਹ ਤੋਂ ਲੜਦਾ ਸੀ ਵੀ ਤੂੰ ਉਹਨੂੰ ਪੈਸੇ ਪਾਏ ਆ। ਪੈਸਿਆਂ ਤੋਂ ਸਾਡੀ ਉਹਨਾਂ ਨਾਲ ਬਹਿਸ ਬਸਾਈ ਹੋਈ, ਮੁੜ ਕੇ ਸਾਡੇ ਨਾਲ ਹੋਈ ਥੋੜ੍ਹੀ ਜਿਹੀ ਉਹਨਾਂ ਉਹਦੀ ਮਤਲਬ ਸੱਸ ਨਾਲ ਹੀ ਹੋਈ, ਹੋਰ ਨਹੀਂ ਸਾਡੇ ਕਿਸੇ ਨਾਲ ਹੋਈ।
ਕਿੰਨੇ ਪੈਸੇ ਲਾ ਕੇ ਜਿਹੜਾ ਤੁਸੀਂ ਆਈਲੈਟਸ ਕਰਾ ਕੇ ਉਹਨੂੰ ਬਾਹਰ ਭੇਜਿਆ?
ਅਸੀਂ ਡੇਢ ਦੋ ਲੱਖ ਰੁਪਈਆ ਪਹਿਲਾਂ ਲਾਇਆ, ਬਾਈ ਲੱਖ ਰੁਪਈਆ ਸਾਡਾ ਫੇਰ।
ਤਾਂ ਇਹ ਸਨ ਲੜਕੇ ਨੌਜਵਾਨ ਦੀ ਮਾਤਾ ਜੀ। ਤਾਂ ਉਹਨਾਂ ਦੇ ਹੋਰ ਵੀ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਲੜਕੇ ਦੀ ਜਿਹੜੀ ਮ੍ਰਿਤਕ ਨੌਜਵਾਨ ਦੀ ਜਿਹੜੀ ਸਿਸਟਰ ਨੇ, ਉਹ ਵੀ ਸਾਡੇ ਨਾਲ ਮੌਜੂਦ ਸੀ, ਜਿਹੜੀ ਸਿਸਟਰ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ ਇਨਸਾਫ ਦਿਵਾਓ। ਤੁਹਾਨੂੰ ਪਤਾ ਵੀ ਕਿਸੇ ਦਾ ਜੀਅ ਖੁਦ ਨਹੀਂ ਕਰਦਾ ਮਰਨ ਨੂੰ, ਕੋਈ ਰੀਜ਼ਨ ਹੀ ਹੋਵੇ ਤੇ ਮਰਦਾ ਵਾ। ਉਹਦੇ ਰੀਜ਼ਨ ਹੀ ਬਹੁਤ ਵੱਡਾ ਸੀ ਉਹਦਾ। ਉਹਦੀ ਵਾਈਫ ਨੇ ਪਤਾ ਹੀ ਨਹੀਂ ਉਹਨੂੰ ਕੀ ਕੁਝ ਉਹ ਕਰਦੀ ਰਹੀ, ਜਿਹੜੇ ਕੰਮਾਂ ਤੋਂ ਉਹ ਡੱਕਦਾ ਸੀ ਉਹ ਡੱਕੀ ਨਹੀਂ ਸੀ ਰਹਿੰਦੀ, ਨਹੀਂ ਹੀ ਰਹਿੰਦੀ। ਉਹ ਸਾਡੇ ਅੱਗੇ ਰੋਂਦਾ ਸੀ। ਕਿਸੇ ਵਕਤ ਉਹਨੇ ਆਖਣਾ ਵੀ ਇਹ ਨਹੀਂ ਜੇ ਕੰਟਰੋਲ 'ਚ ਹੈਗੀ, ਆਖਦੇ ਨਾ ਚੱਲ ਕੋਈ ਨਹੀਂ ਵੀਰਾ, ਤੂੰ ਮਿੱਠਿਆਂ ਹੋ ਕੇ ਉਹਦੇ ਨਾਲ ਬਾਹਰ ਚੱਲ ਜਾ, ਫਿਰ ਬਾਅਦ 'ਚੋਂ ਵੇਖ ਲਾਂਗੇ, ਮਿੱਠੇ ਹੋ ਕੇ ਚੱਲ ਜਾ ਤੂੰ, ਫਿਰ ਅਸੀਂ ਬਾਅਦ 'ਚੋਂ ਵੇਖ ਲਾਂਗੇ, ਕੋਈ ਨਹੀਂ ਉੱਥੇ ਜਾ ਕੇ ਕਰ ਲਈ। ਇਹ ਲਾਲਚ 'ਚ ਹੀ ਉਹਨੂੰ ਰੱਖ ਛੱਡਿਆ ਤੇ ਸਾਨੂੰ ਨਹੀਂ ਪਤਾ ਸਾਡੇ ਵੀਰ ਨੇ ਇੱਦਾਂ ਕਰ ਲੈਣਾ। ਆਖਿਰ ਅੰਤ ਦੇ ਸਟੈਪ ਉਹਨੇ ਅੱਕੇ ਸੜੇ ਨੇ ਸਟੈਪ ਚੁੱਕ ਲਿਆ ਉਹਦੇ ਤੋਂ। ਉਹਨੇ ਜਦੋਂ ਕਹਿ ਤਾ ਨਾ ਵੀ ਤੂੰ ਮਰ ਜਾ, ਜੋ ਮਰਜ਼ੀ ਹੋ ਜੇ, ਮੈਂ ਨਾ ਖੜਨਾ ਵਾ, ਨਾ ਮੈਂ ਤੇਰੇ ਕੋਲ ਆਉਣਾ। ਤਰਲੇ ਕੱਲ੍ਹ ਦਾ ਕੱਲ੍ਹ ਦਾ ਉਹ ਮੁੱਕਾ ਵਾ, ਕੱਲ੍ਹ ਦਾ ਉਹ ਮੁੱਕਾ, ਕਿਤੇ ਇੱਕ ਫੋਨ ਨਹੀਂ ਉਹ ਕੁੜੀ ਨੇ ਲਾਇਆ ਵੀ ਮੇਰਾ ਜਿਹਦੇ ਨਾਲ ਘਰ ਵਾਲੇ ਨਾ ਹੋਵੇ, ਇੱਕ ਮਿੰਟ ਵਸਾਹ ਨਹੀਂ ਖਾਂਦੀ ਘਰ ਵਾਲੀ। ਉਹਨੇ ਕਿਤੇ ਇੱਕ ਫੋਨ ਵੀ ਨਹੀਂ ਲਾਇਆ ਵੀ ਮੈਨੂੰ ਮੂੰਹ ਹੀ ਵਿਖਾ ਦਿਓ ਉਹਦਾ। ਨਾ ਕੋਈ ਫੋਨ ਨਹੀਂ ਲਾਇਆ। ਉਹਦੀ ਮਾਂ ਆਈ, ਮਾੜਾ ਮੋੜ ਜਿਹਾ ਬਸ ਕੀਤਾ ਵਾ, ਨਾ ਕੋਈ ਅੱਖ ਚੋਂ ਅੱਥਰੂ ਨਿਕਲਿਆ ਨਾ ਕੁਛ, ਬਸ ਉੱਥੇ ਮਾੜਾ ਮੋੜ ਜਿਹਾ ਕਰਕੇ ਤੇ ਪਰਾਂ ਹੋ ਕੇ ਬੈਠੇ ਰਹੇ ਇੱਕ ਨੁੱਕਰੇ ਦੋ ਤਿੰਨ ਮਿੰਟ ਲਈ ਬਸ। ਹੋਰ ਕੁਛ ਨਹੀਂ, ਅਸੀਂ ਇਨਸਾਫ ਚਾਹੁੰਦੇ ਹਾਂ ਪਲੀਜ਼। ਮੈਂ ਕਹਿੰਦੀ ਹਾਂ ਵੀ ਕਿਸੇ ਹੋਰ ਦਾ ਨਾ ਘਰ ਉਜੜੇ ਨਾ। ਲੋਕੋ ਆਪਾਂ ਯਕੀਨ ਕਰ ਲੈਂਦੇ ਹਾਂ, ਪਰ ਨਾ ਯਕੀਨ ਨਾ ਕਿਸੇ ਤੇ ਵੀ ਕਰੋ, ਕਿਸੇ ਤੇ ਯਕੀਨ ਨਾ ਕਰੋ, ਰਤਾ ਨਾ ਕਰੋ ਵੀ। ਹੁਣ ਨਹੀਂ ਕੋਈ ਵੀ ਯਕੀਨ ਦੇ ਲਾਇਕ ਰਹਿ ਗਿਆ। ਅਸੀਂ ਸੋਚਦੇ ਹਾਂ ਲੋਕਾਂ ਨਾਲ ਹੁੰਦੀ, ਪਰ ਅੱਜ ਸਾਡੇ ਘਰ 'ਚ ਵੀ ਹੋ ਗਈ। ਅਸੀਂ ਇਹ ਚੀਜ਼ ਨੂੰ ਦਿਮਾਗ 'ਚ ਨੇ ਸੋ- ਸੋਚਿਆ ਹੀ ਨਹੀਂ ਕਦੀ ਜੋ ਸਾਡੇ ਨਾਲ ਹੋ ਗਿਆ ਵਾ। ਅਸੀਂ ਅਜੇ ਵੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਲੀਜ਼ ਸਾਡੀ ਹੈਲਪ ਕਰੋ, ਕੁਛ ਕੁਛ ਵੀ ਹੈਲਪ ਕਰੋ, ਥੋੜ੍ਹੀ ਬਹੁਤੀ ਕਰ ਦਿਓ। ਇੱਥੇ ਤਰਨ ਤਾਰਨ ਦੇ ਐਸ ਪੀ ਸਾਹਿਬ ਆ, ਮੈਨੂੰ ਹੁਣ ਉਹਨਾਂ ਦਾ ਪਤਾ ਨਹੀਂ ਹੈ, ਪਰ ਉਹਨਾਂ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਵੀ ਕਿਰਪਾ ਕਰਕੇ ਸਾਡੇ ਕੋਲ ਪਹੁੰਚਣ, ਸਾਡੀ ਸੁਣਨ, ਸਾਡੀ ਸਾਡੀ ਜਿਹੜੀ ਮੰਗ ਹੈ ਉਹਨੂੰ ਪੂਰੀ ਕਰ ਦੇਣ ਬਸ। ਸਾਨੂੰ ਹੋਰ ਕੁਛ, ਸਾਨੂੰ ਇਨਸਾਫ ਚਾਹੀਦਾ ਵਾ। ਸਾਡਾ ਵੀਰ ਸਿਰਫ ਉਹਦੇ ਕਰਕੇ ਗਿਆ, ਉਹਦੇ ਕਰਕੇ, ਹੋਰ ਕੋਈ ਰੀਜ਼ਨ ਨਹੀਂ ਉਹਦਾ। ਨਾ ਉਹਦੀ ਕਦੀ ਘਰਦਿਆਂ ਨਾਲ ਲੜਾਈ ਝਗੜਾ ਹੁੰਦਾ ਹੀ ਹੁੰਦਾ ਹੀ ਇੱਕ ਅੱਧੇ ਮਿੰਟ ਲਈ, ਫਿਰ ਚੰਗੇ ਭਲੇ। ਤੁਹਾਨੂੰ ਪਤਾ ਪੁੱਤ ਮਾਂ ਪਿਓ ਤੋਂ ਬਿਨਾਂ ਨਹੀਂ ਰਹਿ ਸਕਦਾ ਵੀ। ਪਰ ਇਹਨੇ ਬਹੁਤ ਧੱਕਾ ਕੀਤਾ ਕੁੜੀ ਨੇ ਸਾਡੇ ਨਾਲ, ਬਹੁਤ ਧੱਕਾ ਕੀਤਾ। ਸਾਨੂੰ ਕਦੀ ਫੋਨ ਨਹੀਂ ਲਾਇਆ, ਕਦੀ ਫੋਨ ਨਾ ਲਾਇਆ ਇਹਨੇ। ਆਖਣਾ ਚੱਲ ਕੋਈ ਨਹੀਂ, ਜੋਤੇ ਨਾਲ ਗੱਲ ਹੋ ਜਾਂਦੀ, ਸਾਡੇ ਨਾਲ ਨਹੀਂ ਹੁੰਦੀ, ਚੱਲ ਕੋਈ ਗੱਲ ਨਹੀਂ।
ਪਰ ਇਹਨੇ ਕਦੀ ਸਾਨੂੰ ਫੋਨ ਅੱਜ ਜਿੱਦਣ ਮਰਿਆ ਵਾ, ਇਹਦੇ ਅੱਖਾਂ ਦੇ ਸਾਹਮਣੇ ਫਾਹ ਲਿਆ ਵਾ, ਵੀਡੀਓ ਕਾਲ ਤੇ ਫਾਹ ਲਿਆ ਵਾ। ਫਿਰ ਸਾਨੂੰ ਜਦੋਂ ਫਾਹ ਲੈ ਲਿਆ, ਉਸ ਤੋਂ ਬਾਅਦ ਸਾਨੂੰ ਦੱਸਿਆ ਵੀ ਉਹਨੇ ਫਾਹ ਲੈ ਲਿਆ। ਮੈਂ ਕਿਹਾ ਵੀ ਹੁਣ ਤੇਰੇ ਦੱਸਣ ਦਾ ਕੀ ਫਾਇਦਾ ਹੈ? ਜਿੰਨੇ ਚਿਰ ਨੂੰ ਚਾਚਾ ਜੀ ਉੱਥੋਂ ਆਏ, ਚਾਚਾ ਜੀ ਛੇਤੀ ਪੰਜਾਂ ਦਸਾਂ ਮਿੰਟਾਂ 'ਚ ਚਾਚਾ ਜੀ ਪਹੁੰਚ ਗਏ ਵੀ ਉਹ ਫਾਹ ਲੈਣ ਦਿਆ, ਮੈਂ ਬਚਾ ਲਾਂ, ਪਰ ਨਹੀਂ ਬਚਿਆ।
ਨਹੀਂ, ਦੋ ਸਾਲ ਪਹਿਲਾਂ ਜਦੋਂ ਵਿਆਹ ਹੋਇਆ ਸੀ, ਉਦੋਂ ਉਦੋਂ ਵੀ ਪਹਿਲਾਂ ਇਹਨਾਂ ਦਾ ਝਗੜਾ ਚੱਲਦਾ?
ਨਾ, ਕਦੀ ਨਹੀਂ। ਜਦੋਂ ਦੋ ਸਾਲ ਇੱਥੇ ਰਹੀ ਆ ਨਾ, ਬਿਲਕੁਲ ਨਹੀਂ। ਥੋੜਾ ਬਹੁਤਾ ਉੱਨੀ ਇੱਕੀ ਹੋ ਜਾਂਦੀ ਸੀ, ਚਲੋ ਉਹ ਦੋਵੇਂ ਜੀ ਐਕਸੈਪਟ ਕਰ ਲੈਂਦੇ ਸੀ।
ਮਿੱਠੀ ਰਹੀ ਵੀ ਮੇਰੇ ਤੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਮੈਨੂੰ ਇੱਕ ਵਾਰੀ ਬਾਹਰ ਘੱਲ ਤਾ।
ਪੜ੍ਹਾਇਆ ਲਿਖਾਇਆ, ਆਈਲੈਟਸ ਕਰਾਈ, ਸਾਰਾ ਕੁਝ ਕਰਾਇਆ। ਅਸੀਂ ਆਪਣੀ ਧੀ ਸਮਝ ਕੇ ਹਰ ਇੱਕ ਚੀਜ਼ ਉਹਨੂੰ ਬ੍ਰਾਂਡਡ ਲੈ ਕੇ ਦਿੱਤੀ ਆ।
ਬਹੁਤ ਮਿੱਠੀ ਰਹੀ ਆ।
ਕੰਪਨੀ ਦੀ ਚੀਜ਼, ਕੋਈ ਐਵੇਂ ਕਿਵੇਂ ਚੀਜ਼ ਨਹੀਂ ਸੀ ਉਹਨੂੰ ਲੈ ਕੇ ਦਿੱਤੀ। ਹਰ ਇੱਕ ਚੀਜ਼ ਵੀ ਉਹਨੂੰ ਬ੍ਰਾਂਡਡ ਲੈ ਕੇ, ਉਹਦੇ ਅੱਗੇ ਹੱਥ ਵੀ ਜੋੜੇ ਸੀ ਜਾਂਦੀ ਦੇ ਵੀ ਕਦੇ ਇਹੋ ਜਿਹਾ ਕੰਮ ਨਾ ਕਰੀ, ਸਾਨੂੰ ਤੇਰੇ ਤੇ ਬਹੁਤ ਆਸਾਂ ਹੀ, ਬਹੁਤ ਆਸਾਂ ਹੀ, ਸਾਡਾ ਇਹੋ ਹੀ ਇੱਕ ਹੈਗਾ, ਇਹ ਨਾ ਸਾਡਾ ਲੈ ਜੀ। ਪਰ ਉਹਨੇ ਉਹੋ ਹੀ ਘਰ ਵਿਖਾਇਆ, ਉਹੀ ਘਰ ਵਿਖਾਇਆ।
ਇਹ ਉੱਥੇ ਜਾ ਕੇ ਹੀ ਜਿਹੜਾ
ਹਾਂ, ਉੱਥੇ ਜਾ ਕੇ ਉੱਥੇ ਜਾ ਕੇ ਵੀ ਥੋੜਾ ਟਾਈਮ, ਜਿੰਨਾ ਟਾਈਮ ਇਹਨੂੰ ਕੰਮ ਨਹੀਂ ਨਾ ਮਿਲਿਆ, ਉਹਨਾਂ ਟਾਈਮ ਇਹ ਵਧੀਆ ਰਹੀ। ਜਿੱਥੋਂ ਇਹਨੂੰ ਕੰਮ ਮਿਲ ਗਿਆ ਵਾ, ਉੱਥੋਂ ਥੋੜਾ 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 ਪਿੱਛੇ ਹੁੰਦੀ ਹੁੰਦੀ, ਪਤਾ ਨਹੀਂ ਜੋਤੇ ਨੂੰ ਕੀ ਆਂਦੀ ਰਹੀ, ਕੀ ਗੱਲ ਉਹ ਜੋਤੇ ਨਾਲ ਕਰਦੀ ਰਹੀ ਹੈ। ਜੋਤਾ ਕਿਸੇ ਸਾਨੂੰ ਆਪਣੇ ਦਿਲ 'ਚ ਹੀ ਲੈ ਗਿਆ, ਅਸਲ ਗੱਲਾਂ ਸਾਨੂੰ ਦੱਸ ਕੇ ਹੀ ਨਹੀਂ ਗਿਆ ਵੀ ਉਹਨੂੰ ਕਹਿੰਦੀ ਕੀ ਰਹੀ ਹੈ। ਕਹਿੰਦੀ ਇਹੋ ਹੀ ਰਹੀ, ਸਿਰਫ ਇਹਦੇ ਨਾਲ ਹੀ ਲੜਦੀ ਸੀ। ਇਹਦੇ ਨਾਲ ਜਦੋਂ ਲੜਦੀ ਸੀ ਨਾ, ਉਹ ਉਦੋਂ ਹੀ ਕੋਈ ਸਟੈਪ ਗਲਤ ਸਟੈਪ ਚੁੱਕਦਾ ਸੀ। ਜਦੋਂ ਲੜਦੀ ਸੀ ਉਦੋਂ ਹੀ ਗਲਤ ਸਟੈਪ ਚੁੱਕਦਾ ਸੀ, ਉਦੋਂ ਹੀ ਚੁੱਕਦਾ ਸੀ।
ਤੇ ਕੋਈ ਗੱਲਬਾਤ ਨਹੀਂ ਦੱਸਦਾ ਸੀ ਤੁਹਾਨੂੰ?
ਨਹੀਂ, ਕ- ਬਹੁਤ ਘੱਟ ਦੱਸਦਾ ਸੀ, ਬਹੁਤ ਘੱਟ। ਜ਼ਿਆਦੀਆਂ ਉਹ ਦਿਲ 'ਚ ਹੀ ਲੈ ਗਿਆ ਆਪਣੀਆਂ ਗੱਲਾਂ, ਦੱਸ ਕੇ ਨਹੀਂ ਗਿਆ।
ਉਹ ਇੰਨਾ ਗੱਲ ਸੁਣੀ ਆ ਵੀ ਉਹ ਮਰਦਾ ਤੇ ਮਰ।
ਇੰਨੀ ਗੱਲ ਉਹਨੇ ਆਖੀ ਆ ਵੀ ਜੇ ਤੂੰ ਮਰਦਾ ਹੈ ਤੇ ਮਰ। ਉਹਨੇ ਆਖਿਆ ਵੀ ਲੈ, ਉਹ ਉਹਨੂੰ ਲੱਗਦਾ ਸੀ ਸ਼ਾਇਦ ਉਦਾਂ ਹੀ ਕਰਦਾ ਵਾ, ਸ਼ਾਇਦ ਉਦਾਂ ਹੀ ਕਰਦਾ ਵਾ, ਇਹਨੇ ਮਰਨਾ ਤਾਂ ਹੈਗਾ ਨਹੀਂ ਆ। ਪਰ ਉਹ ਉਹ ਗੱਲ ਦਿਲ ਤੇ ਲਾ ਗਿਆ। ਉਹਨੂੰ ਖਰੇ ਕਿਹੜੀ ਇਹਨੇ ਗੱਲ ਕਹਿਤੀ ਵੀਡੀਓ ਕਾਲ ਤੇ ਜਦੋਂ ਸਾਹਮਣੇ ਫਾਹ ਲੈਣ ਦਿਆ, ਤੂੰ ਪਹਿਲਾਂ ਦੱਸ ਸਾਨੂੰ ਤੇ ਅਸੀਂ ਆਪਣੇ ਪੁੱਤ ਨੂੰ ਬਚਾ ਸਕੀਏ। ਤੂੰ ਦੱਸਿਆ ਉਦੋਂ ਜਦੋਂ ਫਾਹ ਲੈ ਲਿਆ, ਉਹ ਵੀ ਕਿੰਨੇ ਟਾਈਮ ਬਾਅਦ ਜਾ ਕੇ ਫੋਨ ਕੀਤਾ ਵੀ ਹੁਣ ਤੇ ਲੈ ਲਿਆ, ਹੁਣ ਤੇ ਚਲ ਗਿਆ ਹੋਣਾ। ਉਹ ਤਾਂ ਇਹੋ ਕੁਝ ਚਾਹੁੰਦੀ ਸੀ। ਮੈਂ ਤੇ ਇਹੋ ਲੋਕਾਂ ਅੱਗੇ ਵੀ ਬੇਨਤੀ ਕਰਦੀ ਹਾਂ ਵੀ ਨਾ ਆਪਣੀਆਂ ਧੀਆਂ ਨਾ ਘੱਲਿਆ ਕਰੋ। ਆਪਣੀਆਂ ਪੁੱਤ ਜੇ ਬਾ- ਪੁੱਤਾਂ ਨੂੰ ਪੈਸੇ ਲਾ ਕੇ ਇੱਥੇ ਕੋਈ ਕੰਮ ਖੋਲ ਦੋ, ਮਾੜਾ ਖੋਲ ਦੋ, ਚੱਲ ਜੂਗਾ, ਨਾ ਚੱਲ ਜੂਗਾ ਤੇ ਠੀਕ ਆ, ਅੱਖਾਂ ਉਹਲੇ ਅੱਖਾਂ ਸਾਹਮਣੇ ਰਹੂਗਾ। ਪਰ ਆ ਜਿਹੜਾ ਧੱਕਾ ਨਾ, ਇਹ ਨਹੀਂ ਜੇ ਜਰਿਆ ਜਾਂਦਾ।
ਸਾਡੇ ਨਾਲ ਧੱਕਾ ਆਇਆ, ਇਹ ਕਿਸੇ ਨਾਲ ਨਾ ਹੋਵੇ।
ਬਹੁਤ ਧੱਕਾ, ਜਿਹੜਾ ਧੱਕਾ ਸਾਡੇ ਨਾਲ ਹੋ ਗਿਆ ਨਾ, ਰੱਬ ਕਿਸੇ ਨਾਲ ਵੀ ਨਾ ਕਰੇ। ਸਾਡੀ ਮੰਗ ਹੈ ਪੰਜਾਬ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਪਲੀਜ਼ ਇੰਨੀ ਇਨਸਾਫ ਦਿਵਾਓ, ਇਨਸਾਫ ਇਹੀ ਦਿਵਾਓ। ਅਸੀਂ ਨਹੀਂ, ਹਜ਼ਾਰਾਂ ਮਾਵਾਂ ਦੇ ਪੁੱਤ ਹੋਏ ਆ, ਕਈਆਂ ਨਾਲ ਹੋਇਆ ਇਦਾਂ, ਪਰ ਉਹਨਾਂ ਨੂੰ ਵੀ ਇਨਸਾਫ ਦਿਵਾਓ। ਇਨਸਾਫ ਦਿਵਾਉਣਾ ਚਾਹੀਦਾ ਸਰਕਾਰ ਨੂੰ। ਸਰਕਾਰ ਤੇ ਵੀ ਉਮੀਦ ਹੈਗੀ ਆ ਵੀ ਕਰੂਗੀ, ਜਿਸ ਤਰ੍ਹਾਂ ਉਹਨਾਂ ਨਸ਼ੇ ਤੇ ਜ਼ੋਰ ਪਾਇਆ ਵਾ, ਹੋ ਸਕਦਾ ਇੱਥੇ ਵੀ ਜ਼ੋਰ ਪਾਵੇ, ਪਾਊਗੀ ਜ਼ੋਰ। ਸਾਨੂੰ ਉੱਤੇ ਉਮੀਦ ਹੈ, ਸਾਨੂੰ ਤਰਨ ਤਾਰਨ ਵਾਲੇ ਐਸ ਪੀ ਤੇ ਵੀ ਉਮੀਦ ਹੈ, ਪੂਰਾ ਯਕੀਨ ਆ ਵੀ ਉਹ ਪਹੁੰਚਣਗੇ ਵੀ ਸਾਡੇ ਕੋਲ ਤੇ ਸਾਨੂੰ ਇਨਸਾਫ ਵੀ ਜ਼ਰੂਰ ਦਿਵਾਉਣਗੇ। ਸਾਨੂੰ ਪੂਰੀ ਉਮੀਦ ਹੈ ਉਹਨਾਂ ਕੋਲ।
ਲੜਕੇ ਦੀ ਵੀ ਫਾਈਲ ਲਗਾਈ ਗਈ?
ਨਹੀਂ, ਲੜਕੇ ਦੀ ਅਜੇ ਫਾਈਲ ਨਹੀਂ ਸੀ ਲੱਗੀ। ਅਜੇ ਫਾਈਲ ਲਾਉਣੀ ਸੀ ਲੜਕੇ ਦੀ, ਫਾਈਲ ਲਾਉਣੀ ਸੀ। ਉਹ ਤੋਂ ਡਾਕੂਮੈਂਟ ਮੰਗਦੇ ਹਾਂ, ਡਾਕੂਮੈਂਟ ਨਹੀਂ ਸੀ ਦਿੰਦੀ, ਡਾਕੂਮੈਂਟ ਨਹੀਂ ਸੀ ਦਿੰਦੀ।
ਡਾਕੂਮੈਂਟ ਮੰਗਦੇ, ਡਾਕੂਮੈਂਟ ਕੋਈ।
ਡਾਕੂਮੈਂਟ ਮੰਗਦੇ ਹਾਂ ਤੇ ਦਿੰਦੀ ਨਹੀਂ ਸੀ। ਤੇ ਫਿਰ ਜੋਤੇ ਨਾਲ ਗੱਲ ਹੋ ਜਾਣੀ, ਉਹਨੇ ਆਖ ਦੇਣਾ ਕੋਈ ਨਹੀਂ ਪਾ ਦੂਗੀ, ਕੋਈ ਨਹੀਂ ਪਾ ਦੂਗੀ। ਅਸੀਂ ਆਖਣਾ ਤੇਰੀ ਗੱਲ ਹੁੰਦੀ ਹੁੰਦੀ ਆ, ਮਰੀ ਢੱਠੇ ਖੂਹ 'ਚ ਜਾਵੇ, ਢੱਠੇ ਖੂਹ 'ਚ ਜਾਵੇ, ਇਹੋ ਕੁਝ ਆਖ ਦੇਣਾ ਉਹਨੇ। ਅਸੀਂ ਆਖਣਾ ਖਰੇ ਉੱਦਾਂ ਹੀ ਲੜਦਾ, ਅੱਗੇ ਵੀ ਲੜਦਾ ਹੁੰਦਾ ਸੀ, ਚੱਲ ਕੋਈ ਨਹੀਂ, ਦੋਵੇਂ ਜੀਅ ਆ, ਚੱਲ ਕੋਈ ਨਹੀਂ, ਇਹੀ ਗੱਲ 'ਚ। ਪਰ ਸਾਨੂੰ ਨਹੀਂ ਪਤਾ ਸਾਡੇ ਨਾਲ ਹੀ ਉਹ ਇੱਦਾਂ ਕਰ ਜੇਗੀ, ਕਦੀ ਨਹੀਂ ਸੋਚਿਆ।
ਤੇ ਤੁਹਾਨੂੰ ਲੱਗਦਾ ਹੈ ਕਿ ਉਹਨੇ ਬਾਹਰ ਜਾ ਕੇ ਇਹੋ ਕੰਮ ਕਰਨਾ, ਕਾਹਲੀ ਪਈ ਕਿ ਮੈਂ ਬਾਹਰ ਜਾਵਾਂ ਬਾਹਰ?
ਨਹੀਂ।
ਕਾਹਲੀ ਪਾਈ ਸੀ ਜ਼ਰੂਰ ਉਹਨਾਂ ਬਾਹਰ ਜਾਣ ਦੀ, ਉਹਦੇ ਘਰਦਿਆਂ ਨੇ ਵੀ ਪਾਈ ਸੀ, ਉਹਨੇ ਵੀ ਪਾਈ ਸੀ, ਕਾਹਲੀ ਜ਼ਰੂਰ ਪਾਈ ਸੀ, ਪਰ ਕਦੀ ਇਹ ਨਹੀਂ ਸੀ ਸੋਚਿਆ। ਅਸੀਂ ਆਖਿਆ ਦੋ ਸਾਲ ਸਾਡੇ ਕੋਲ ਰਹਿ ਗਈ ਆ, ਦੋ ਸਾਲ ਰਹਿ ਗਈ ਆ, ਕਦੀ ਉਹਨੇ ਇੱਦਾਂ ਦਾ ਕੋਈ ਗੱਲ ਨਹੀਂ ਸੀ ਕੀਤੀ ਤੇ ਇੱਦਾਂ ਜਾ ਕੇ ਨਹੀਂ ਕਰਦੀ। ਅਸੀਂ ਯਕੀਨ ਕਰਕੇ ਹੀ ਘੱਲਿਆ, ਅਸੀਂ ਧੀ ਬਣਾ ਕੇ ਉਹਨੂੰ ਘੱਲਿਆ, ਅਸੀਂ ਹੱਥ ਵੀ ਜੋੜੇ ਸੀ ਜਾਂਦੀ ਬਾਕੀ ਉਹਦੇ ਕੋਲ ਵੀ ਤੂੰ ਇਹੋ ਜਿਹਾ ਕਦਮ ਨਾ ਚੁੱਕੀ, ਜੋਤੇ ਨੂੰ ਲੈ ਜੀ, ਫਿਰ ਭਾਵੇਂ ਜੋ ਮਰਜ਼ੀ ਕਰ ਲਿਓ, ਫਿਰ ਨਹੀਂ ਸਾਨੂੰ ਕੋਈ ਟੈਨਸ਼ਨ ਨਹੀਂ, ਸਾਡਾ ਮੁੰਡਾ ਪਹੁੰਚ ਜੂਗਾ ਉੱਥੇ। ਇਹ ਚੱਕਰ 'ਚ ਹੀ ਪਤਾ ਹੀ ਨਹੀਂ ਕੀ ਦਿਮਾਗ ਦੇ ਉਹਦੇ, ਉੱਥੇ ਜਾ ਕੇ ਕਿਹਨੂੰ ਲੱਭ ਲਿਆ ਉਹਨੇ, ਕੀ ਕੀਤਾ, ਇਹ ਤਾਂ ਉਹ ਹੀ ਜਾਣਦੀ ਜੇ ਜਾਂ ਜੋਤਾ ਜਾਣਦਾ।
ਹਾਂ, ਹੁਣ ਦੁਬਾਰਾ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਗੱਲਬਾਤ ਹੋਈ ਨਹੀਂ। ਉਹਨੇ ਵੀਡੀਓ ਕਾਲ ਕੋਈ ਫੋਨ ਹੀ ਨਹੀਂ ਲਾਇਆ, ਮੁੜ ਪੁੱਛਿਆ ਹੀ ਨਹੀਂ, ਹਾਲ ਚਾਲ ਹੀ ਨਹੀਂ ਪੁੱਛਿਆ ਘਰਦਿਆਂ ਦਾ ਵੀ ਮੇਰਾ ਮਾਂ ਪਿਓ ਮਗਰ ਹੈਗਾ ਵਾ। ਜੇ ਮਾਂ ਪਿਓ ਸਮਝਦੇ ਹੁੰਦੇ, ਉਹਦੇ ਘਰ ਦੇ ਵੀ ਆਏ ਆ, ਚਲੋ ਥੋੜਾ ਟਾਈਮ ਬੈਠੇ ਆ ਤੇ ਚਲ ਗਏ। ਜੇ ਉਹਨਾਂ ਨੂੰ ਪਤਾ ਹੁੰਦਾ ਸਾਡੀ ਕੁੜੀ ਸਹੀ ਹੈ ਤੇ ਇੱਥੇ ਸਾਡੇ ਨਾਲ ਸਾਡਾ ਸਾਥ ਦਿੰਦੇ।